ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਨਿਊ ਵੀਡੀਓ ਬਣਾਈ ਆ ਕਿ ਉਹਦੇ 'ਚ ਦਿਖਾਇਆ ਹੋਇਆ ਕਿ ਆਪਣੀ ਨੂੰਹ ਦੇ ਨਾਲ ਸੱਸ ਰੁੱਸ ਕੇ ਘਰੋਂ ਚਲੀ ਗਈ, ਘਰ ਵਾਲੇ ਤੋਂ ਕੁੱਟ ਪਵਾਉਣ ਦੀ ਮਾਰੀ ਕਿ ਆਪਣੀ ਨੂੰਹ ਨੂੰ ਕੁੱਟੂਗਾ ਕੇ ਵੀ ਆਪਣੀ ਘਰ ਵਾਲੀ ਨੂੰ ਵੀ ਮੈਂ ਰੁੱਸ ਕੇ ਚੱਲੀ ਆ। ਤੇ ਉਹ ਨੂੰਹ ਗਈ ਆ ਹੁਣ ਉਹਨੂੰ ਮਨਾਉਣ ਵਾਸਤੇ। ਤੇ ਹੁਣ ਤੁਸੀਂ ਇਹ ਦੱਸਣਾ ਕਮੈਂਟਾਂ ਦੇ ਵਿੱਚ ਕਿ ਉਹ ਕਾਮਯਾਬ ਹੋਊਗੀ ਉਹਨੂੰ ਘਰੇ ਲਿਆਉਣ ਵਿੱਚ ਜਾਂ ਨਹੀਂ, ਆਊਗੀ ਸੱਸ ਘਰੇ ਕਿ ਨਹੀਂ ਆਉਂਦੀ। Thank you, ਧੰਨਵਾਦ।
ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰੋ ਜੀ, ਕਿਉਂਕਿ ਸਾਨੂੰ ਬਣਾਉਣ 'ਚ ਥੋੜ੍ਹਾ ਹੌਸਲਾ।
ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਅਗਰ ਤੁਸੀਂ ਵੀਡੀਓ ਵੇਖੋਗੇ, ਕਮੈਂਟ ਕਰੋਗੇ।
ਤੇ ਦੂਜਾ ਪਾਰਟਸ ਬਣਾਵਾਂਗੇ। ਇਸ ਵੀਡੀਓ ਨੂੰ ਘੱਟੋ ਘੱਟ ਬਾਲੇ ਨਹੀਂ ਤਾਂ ਅਸੀਂ ਪੰਜ ਹਜ਼ਾਰ ਵਿਊ ਭਾਲਦੇ, ਪੰਜ ਹਜ਼ਾਰ ਵਿਊ ਹੋ ਜੇ, ਉਸ ਤੋਂ ਬਾਅਦ ਪਾਰਟ ਟੂ ਬਣਾਵਾਂਗੇ ਅਸੀਂ। ਸਤਿ ਸ਼੍ਰੀ ਅਕਾਲ।
ਧੰਨਵਾਦ।
ਮੈਂ ਤਾਂ ਇਹਨਾਂ ਦਾ ਸਾਰੀ ਦਿਹਾੜੀ ਇੰਨਾ ਕਰਦੀ, ਮੈਨੂੰ ਨਾ ਪੁੱਛਣਾ ਦੱਸਣਾ ਲੈਣਾ ਨਾ ਦੇਣਾ, ਸਾਰੀ ਦਿਹਾੜੀ ਲੜਾਈ ਪਾਈ ਰੱਖਦੀ ਐ। ਮੈਂ ਤਾਂ ਅੱਜ ਉੱਠ ਹੀ ਜਾਣਾ, ਨਾ ਦੱਸਦੀ ਆ ਮੁੰਡੇ ਨੂੰ ਗੱਲ, ਆਪੇ ਕਰੂਗਾ। ਚੁੱਪ ਕਰਕੇ ਉੱਠ ਜਾਂਦੀ ਆ, ਮੁੜ ਕੇ ਆਪੇ ਭਾਲਦੇ ਫਿਰਨਗੇ। ਉੱਠ ਮਨਾ, ਵੇਖਾਂ ਕਿਤੇ ਪਾਸੇ ਆਸੇ ਤੁਰੀ ਫਿਰਦੀ ਐ ਕਿ ਹੈ ਹੀ ਨਹੀਂ। ਮੈਂ ਚੱਲੀ, ਕਿੱਦਾਂ ਇਹਨਾਂ ਨੇ ਮੈਨੂੰ ਦੁੱਖ ਦਿੱਤਾ, ਘਰ ਹੀ ਛੱਡਣਾ ਪਿਆ ਇਹਨਾਂ ਦੇ ਮਾਰੇ। ਮੈਂ ਤਾਂ ਆਖਿਆ ਹੈਂ, ਘਰ ਛੱਡ ਕੇ ਕੋਈ ਰੋਟੀ ਦਾ ਨਹੀਂ ਆਸਰਾ, ਕੋਈ ਚਾਹ ਪਾਣੀ ਦਾ ਨਹੀਂ ਆਸਰਾ, ਸਾਰੀ ਦਿਹਾੜੀ ਆਂਦੇ ਕੰਮ ਕਰੀ ਚੱਲ ਤੇ ਰੋਟੀ ਖਾ ਲੈ, ਨਹੀਂ ਤੇ ਨਹੀਂ ਸਹੀ। ਪੁੱਛਣਾ ਨਹੀਂ ਦੱਸਣਾ ਨਹੀਂ, ਕੱਲੀ ਤੁਰੀ ਫਿਰਦੀ, ਉੱਧਰ ਉੱਠ ਗਈ, ਉੱਧਰ ਉੱਠ ਗਈ। ਮੈਂ ਤਾਂ ਅੱਜ ਆਪ ਜਾਂਦੀ ਹਾਂ ਪਿੰਡ ਨੂੰ, ਬੱਸ ਵੀ ਖਣੀ ਆਉਣ ਵਾਲੀ ਆ ਕਿ ਜੇ ਨਹੀਂ। ਇਹਨਾਂ ਤਾਂ ਬਹੁਤ ਮੈਨੂੰ ਦੁੱਖ ਦਿੱਤਾ। ਜੇ ਰੋਟੀ ਨਾ ਜੁੜੇ ਘਰੋਂ ਤੇ ਫਿਰ ਬੰਦਾ ਕਰੇ ਕੀ? ਆਪ ਤਾਂ ਉੱਠ ਜਾਂਦਾ ਤੜਕੇ ਤੋਂ ਤੇ ਆਥਣੇ ਰਾਤ ਨੂੰ ਘਰੇ ਆਉਂਦਾ, ਤੇ ਉਹ ਸੁਹਾਗਣੀ ਵਿਚਾਰੀ ਘਰੇ ਕ- ਮੈਨੂੰ ਨੀ ਟਿਕਣ ਦਿੰਦੀ।
ਕੁੜੇ ਬੇਬੇ ਕਿੱਧਰ ਉੱਠ ਗਈ? ਇੱਥੇ ਕਿਤੇ ਹੋਣੀ ਆ ਬਾਥਰੂਮ 'ਚ, ਵੇਖਾਂ ਤਾਂ ਸਹੀ, ਲੜ ਕੇ ਕਿਤੇ ਹੋਰ ਹੀ ਨਾ ਚੰਦ ਚਾੜ ਗਈ ਹੋਵੇ, ਭੱਜ ਗਈ ਹੋਵੇ ਘਰੋਂ। ਇਹਦਾ ਤਾਂ ਹੈ ਵੀ ਇਹੀ ਕੰਮ। ਲੈ ਬਾਥਰੂਮ 'ਚ ਵੀ ਹੈ ਨੀ ਗੀ। ਇਹ ਤਾਂ ਨਾ ਲੜਾਈ ਪਾਉਣ ਵਾਲੀ ਕਸਰ ਨਹੀਂ ਛੱਡਦੀ ਮੇਰੇ ਨਾਲ, ਹੁਣ ਜਾਣ ਕੇ ਨਿਕਲ ਗਈ ਹੋਣੀ ਘਰੋਂ। ਬੇਬੇ, ਕੁੜੇ ਬੇਬੇ, ਬੇਬੇ, ਲੈ ਕਿਤੇ ਵੀ ਨਹੀਂ ਦੀਦੀ। ਹਾਏ ਸੱਚੀ ਨਾ ਉੱਠ ਗਈ ਹੋਵੇ, ਹੁਣ ਕੀ ਕਰਾਂ? ਇਹ ਤਾਂ ਮੈਨੂੰ ਬੋਲੂਗਾ। ਰਿੰਨੂ ਨੂੰ ਪੁੱਛਦੀ ਆ। ਨੀ ਰਿੰਨੂ, ਬੇਬੇ ਕਿੱਥੇ ਆ? ਬੇਬੇ ਨੀ ਦੇਖੀ? ਲੈ ਕੁੜੇ ਤੂੰ ਰਸੋਈ 'ਚ ਖੜੀ ਆ, ਤੈਨੂੰ ਐ ਨੀ ਪਤਾ ਮੈਂ ਤਾਂ ਸੁੱਤੀ ਪਈ ਸਾਂ ਵੀ ਬੇਬੇ ਕਿੱਧਰ ਗਈ? ਲੈ ਦੱਸ, ਇਹਨੂੰ ਤਾਂ ਨਾਲੇ ਵੈਸੇ ਵੀ ਕਿਆਸੇ ਚ ਵੈਸੇ ਵੀ ਸੁੱਤੀ ਆ, ਇਹਨੂੰ ਨੀ ਕੁਛ ਪਤਾ ਲੱਗਦਾ ਵੀ ਬੇਬੇ ਕਿੱਧਰ ਉੱਠ ਗਈ। ਸਾਰੇ ਫਿਕਰ ਤਾਂ ਮੈਨੂੰ ਦੱਸੇ ਨੇ, ਹੁਣ ਪਤਾ ਨੀ ਕਿੱਧਰ ਉੱਠ ਗਈ ਆ, ਕਾਹਦੀ ਗੱਲ ਆ। ਹਾਏ ਕਿੱਥੇ ਵੇਖਾਂ ਸੱਚੀ, ਕਲੇਸ਼ ਪਾਉਣ ਵਾਲੀ ਐ ਨੀ ਕਸਰ ਛੱਡਦੀ ਘਰੇ ਬੇਬੇ ਤਾਂ। ਹੁਣ ਲੈ ਆਖਿਆ ਮੈਂ ਤੈਨੂੰ ਕੀ ਐ, ਹੈਂ ਵੱਧ ਨੀ ਆਖੀ ਘੱਟ ਨੀ ਆਖੀ, ਚੁੱਪ ਕਰਕੇ ਘਰੋਂ ਤੁਰ ਗਈ ਆ। ਝੋਲਾ ਵੀ ਨੀ ਦੀਦਾ ਮੈਨੂੰ।
ਪੂਰਾ ਹੀ ਕਸਰ ਨਹੀਂ ਛੱਡਦੀ ਕਲੇਸ਼ ਪਾਉਣੀ। ਤੈਨੂੰ ਵੱਧ ਨਹੀਂ ਆਖੀ, ਘੱਟ ਨਹੀਂ ਆਖੀ ਹੈ, ਚੁੱਪ ਕਰਕੇ ਤੁਰ ਗਈ ਆਂ, ਚੱਕਿਆ ਝੋਲਾ। ਹੁਣ ਮੈਂ ਕਿੱਥੇ ਦੇਖਾਂ, ਕਾਹਦੀ ਗੱਲ ਆ? ਬੱਸ ਵੀ ਅੱਗ ਲੱਗਣੀ ਹੁਣੇ ਹੀ ਆਈ ਆ, ਬਾਹਰ ਵੇਖ ਕੇ ਆਉਣੀ ਆ, ਕੀ ਪਤਾ ਕਿਸੇ ਨੇ ਜਾਂਦੀ ਵੇਖੀ ਹੋਵੇ। ਦੀ ਗੱਲ ਆ, ਸਿਆਪਾ ਪਾ ਰੱਖਿਆ ਜਾਨ ਨੂੰ ਮੇਰੀ ਤਾਂ। ਕਿਹਨੂੰ ਪੁੱਛਾਂ ਮੈਂ? ਕਿਤੇ ਨੀ ਨੇੜੇ ਤੇੜੇ ਦਿਸਦੀ ਮੈਨੂੰ। ਉਹ ਕੁੱਦੋ ਚਾਚੀ ਆਉਂਦੀ ਐ, ਉਹਨੂੰ ਪੁੱਛਦੀ ਆ, ਕਿਤੇ ਉਹਨੇ ਤਾਂ ਨਹੀਂ ਵੇਖੀ। ਇਹਨੇ ਵੇਖੀ ਹੋਣੀ ਐ ਪੱਕਾ ਜਾਂਦੀ। ਨੇੜੇ ਤੇੜੇ ਤਾਂ ਕਿਤੇ ਦੀਦੀ ਨੀ, ਖਰਾ ਕਦੋਂ ਕੁ ਦੀ ਗਈ ਆ। ਉਹ ਸੁੰਨੀ ਨੂੰ ਤਾਂ ਸਾਡੀ ਨੂੰ ਹੀ ਨਹੀਂ ਪਤਾ ਲੱਗਦਾ ਵੀ ਘਰੇ ਕੀ ਹੋਈ ਜਾਂਦਾ, ਉਹ ਤਾਂ ਲੋਲੀ ਹੈਗੀ ਆ। ਮੈਂ ਭੁਰ ਅੱਖ ਲੱਗ ਗਈ ਮੇਰੀ ਤੇ ਹੁਣ ਮੈਨੂੰ ਥਿਉਂਦੀ ਨਹੀਂ ਹੈਗੀ। ਕੁੜੇ
ਤੇ ਹੱਥ ਜੀ ਫਿਰਦੀ ਅੱਜ।
ਹੜਫਲ ਨਾ ਹੀ ਅੜ ਗਏ ਚਾਚੀ।
ਹਾਂ, ਕੀ ਗੱਲ ਹੋ ਗਈ?
ਬੇਬੇ ਸੀਗੀ, ਬੇਬੇ ਨੀ ਥਿਉਂਦੀ। ਮੈਂ ਤਾਂ ਸਾਰੇ ਅੰਦਰ ਬਾਹਰ ਭਾਲ ਲਈ, ਉਹ ਗੁੰਗਲੀ ਨੂੰ ਸਾਡੀ ਨੂੰ ਪਤਾ ਹੀ ਨਹੀਂ ਲੱਗਿਆ, ਰੋਟੀਆਂ ਪਕਾਈ ਜਾਂਦੀ ਸੀਗੀ ਤੇ ਮੈਂ ਅੰਦਰ ਅੱਖ ਲੱਗ ਗਈ ਤੇ ਹੁਣ ਬੇਬੇ ਨੀ ਥਿਆਈ ਮੈਨੂੰ।
ਤੇ ਕਿਵੇਂ ਲ- ਗੁੱਸੇ ਲੜ ਲੁੜ ਕੇ ਤਾਂ ਨਹੀਂ ਗਈ ਉਹ?
ਵੇਖੀ ਨੀ ਕਿਤੇ? ਅੜਗੇ ਲੜੀ ਸੀ ਤੜਕੇ, ਮੈਂ ਇਹਨੂੰ ਆਂਦੀ ਨਾ ਕਿ ਚੁੱਪ ਕਰਕੇ ਤੁਰ ਜਾਨੀ ਆ, ਪੁੱਛਦੀ ਨੀ ਦੱਸਦੀ ਨੀ। ਮੈਂ ਗਵਾਂਢੀਆਂ ਦੇ ਘਰੇ ਉੱਠ ਗਈ ਤੂੜੀ ਲੈਣ ਤੇ ਆਂਦੀ ਕਿ ਤੂੰ ਮੈਨੂੰ ਪੁੱਛਿਆ ਨੀ ਕਿੱਥੇ ਗਈ ਸਾਂ ਕਿ ਤੜਕੇ ਦੀ। ਮੈਂ ਕਿਹਾ ਵੀ ਬੇਬੇ ਮੈਂ ਕੰਮ ਹੀ ਗਈ ਸਾਂ, ਵੀ ਮੈਂ ਕਿਹੜਾ ਵਿਹਲੀ ਬੈਠੀ ਸਾਂ ਉੱਥੇ।
ਹਾਂ,
ਇੰਨੀ ਗੱਲ ਤੋਂ ਹੀ ਬੋਲਣ ਲੱਗ ਗਈ, ਆਂਦੀ ਮੇਰੀ ਪੁੱਛ ਗਿੱਛ ਹੈ ਨੀ।
ਤੇ ਉਹ ਤਾਂ ਮੈਂ ਵੇਖੀ, ਉਹ ਬੱਸ ਚੜੀ ਜਾਂਦੀ ਸੀ ਅੱਡੇ 'ਚ, ਮੈਂ ਤਾਂ ਵੇਖੀ ਉਹ ਹੁਣ ਬੱਸ ਚੜ ਗਈ, ਉਹ ਤਾਂ ਰੋਈ ਜਾਂਦੀ ਸੀ ਬੈਠੀ ਉੱਥੇ।
ਹਾਏ ਨੀ ਮੈਂ ਮਰ ਜਾ, ਤੇ ਤੂੰ ਉਦੋਂ ਹੀ ਦੱਸ ਦਿੰਦੀ।
ਤੇ ਮੈਂ ਤਾਂ ਹੀ ਹੁਣ ਇੱਧਰ ਨੂੰ ਆਈ ਆ।
ਹਾਏ ਹੁਣ ਬੱਸ ਹੀ ਚੜ ਗਈ ਤੇ ਹੁਣ ਕਿੱਥੋਂ ਭਾਲਾਂ ਉਹਨੂੰ?
ਹੁਣ ਮੈਨੂੰ ਨਹੀਂ ਪਤਾ ਗਾ, ਮੈਨੂੰ ਕੀ ਪਤਾ, ਮੈਂ ਤਾਂ ਆਖਿਆ ਕਿਤੇ ਉਹੀ ਗਈ ਆ।
ਇਹ ਤਾਂ ਮੇਰੇ ਕਲੇਸ਼ ਬੜਾ ਕਰੂਗਾ, ਇਹਨੇ ਆਖਣਾ ਤੂੰ ਧਿਆਨ ਨੀ ਰੱਖਿਆ, ਤੂੰ ਲੜ ਕੇ ਬੇਬੇ ਘਰੋਂ ਕੱਢਤੀ।
ਮੈਨੂੰ ਤਾਂ ਨਹੀਂ ਪਤਾ ਗਾ, ਮੈਂ ਤਾਂ ਬੱਸ ਚੜ੍ਹਦੀ ਵੇਖੀ ਆ ਤੇ ਉੱਥੇ ਬੈਠੀ ਰੋਈ ਜਾਂਦੀ ਸੀਗੀ ਤੇ ਅੱਖਾਂ ਜਿਹੀਆਂ ਪੂੰਝੀ ਜਾਂਦੀ ਸੀ, ਪੂੰਝਦੀ ਪੂੰਝਦੀ ਬੱਸ ਆ ਗਈ, ਉਧਰੋਂ ਬੱਸ ਚੜ ਗਈ ਤੇ ਮੈਂ ਫਿਰ ਉਦੋਂ ਹੀ ਇੱਧਰ ਨੂੰ ਤੁਰ ਪਈ। ਮੈਂ ਆਖਿਆ, ਮੈਂ ਕਿਹਾ ਪਤਾ ਕਰਕੇ ਵੀ ਕੀ ਗੱਲ ਹੋ ਗਈ। ਵੀ ਇਸ ਮੌਕੇ ਤਾਂ ਜਾਣਾ ਹੀ ਨਹੀਂ ਸੀ ਇਹਨੇ।
ਹਾਏ ਰੱਬਾ, ਇਹਨੇ ਤਾਂ ਹੁਣ ਮੈਨੂੰ ਕਹਿਣਾ ਨਾ ਤੂੰ ਜਾਣ ਕੇ ਘਰੋਂ ਕੱਢਤੀ ਬੇਬੇ। ਚੱਲ ਚਾਚੀ ਕਿਤੇ ਹੋਵੇ ਅੱਡੇ ਤੇ ਉੱਥੋਂ ਲੈ ਆਵਾਂਗੇ ਮੋੜ ਕੇ, ਖਰਾ ਨਾ ਚੜੀ ਹੋਵੇ ਬੱਸ। ਆ ਜਾ ਭੈਣ ਬਣ ਕੇ ਮੇਰੇ ਨਾਲ।
ਮੈਂ ਹੁਣ ਚੜ੍ਹਦੇ ਵੇ ਚੜ੍ਹਦੀ ਵੇਖੀ ਆ ਨਾ, ਹੁਣ ਮੈਨੂੰ ਹੁਣ ਕੀ ਪਤਾ ਇਸ ਗੱਲ ਦਾ।
ਤੈਨੂੰ ਕੀ ਪਤਾ ਭੁਲੇਖਾ ਪੈ ਗਿਆ ਹੋਵੇ, ਨਾ ਚੜੀ ਹੋਵੇ, ਕਿਉਂਕਿ ਉਹ ਜਿਹੜੇ ਵੀ ਪਿੰਡ ਉਹਨੇ ਜਾਣਾ ਉਸ ਬੈਸ ਇਸ ਮੌਕੇ ਬੱਸ ਨਹੀਂ ਆਉਂਦੀ ਗੀ।
ਹਾਂ ਹਾਂ, ਆਉਂਦੀ ਤਾਂ ਮਾੜਾ ਮੋਟਾ ਕੋਈ ਗੁੱਸੇ ਮਸਾਲਾ ਹੁੰਦਾ ਤਾਂ ਫੋਨ ਤਾਂ ਕਰ ਸਕਦੀ ਆ ਤੂੰ ਵੀ ਆ ਮੇਰੀ ਅ, ਵੀ, ਵੀ ਮੰਮੀ ਮੇਰੇ ਨਾਲ ਗੁੱਸੇ ਹੋਈ ਜਾਂਦੀ ਆ, ਵੀ ਤੂੰ ਚੱਲ ਆ ਜਾ।
ਬਣ ਕੇ ਕੀ ਪਤਾ ਤੈਨੂੰ ਭੁਲੇਖਾ ਪਿਆ ਹੋਵੇ।
ਹੈਂ,
ਓਹੋ ਮੈਨੂੰ ਕੀ ਪਤਾ ਸੀ ਭੱਜ ਜੂਗੀ ਰੁੱਸ ਕੇ।
ਭੱਜ ਜੂਗੀ।
ਮੈਂ ਤਾਂ ਆਖਿਆ ਬੈਠੀ ਹੈਗੀ, ਮੈਂ ਤਾਂ ਇੰਨਾ ਬੋਲੀ ਵੀ ਨਹੀਂ ਕੁਛ।
ਹਾਂ, ਮੈਨੂੰ।
ਮੈਂ ਬੱਸ ਨਾ ਲੰਘ ਜੇ, ਬੱਸ ਨਾ ਲੰਘ ਜੇ, ਮੈਂ ਤੇ ਜਾਵਾਂ ਦਵਾ ਦਵ ਭਾਈ। ਇਹਨਾਂ ਤਾਂ ਮੇਰਾ ਅੰਤ ਹੀ ਲੈ ਲਿਆ, ਲਹੂ ਪੀ ਲਿਆ ਫੜ ਕੇ। ਨਾ ਪੁੱਛ ਨਾ ਦੱਸ, ਨਾ ਮੁੰਡਾ ਪੁੱਛੇ ਨਾ ਬਹੂ ਪੁੱਛੇ। ਤੂੰ ਘਰੇ ਚੱਲ ਵੇ, ਘਰੇ ਚੱਲ, ਮੈਂ ਮੁੜਨਾ ਨੀ, ਮੈਂ ਬੱਸ ਤੇ ਚੜਨਾ, ਮੈਂ ਬੱਸ ਤੇ ਚੜਨਾ। ਮੈਂ ਤਾਂ ਨਹੀਂ, ਘਰੇ ਜਾ, ਮੈਂ ਬੱਸ ਤੇ ਜਾਣਾ। ਤੂੰ ਫੇਰ ਭੱਜ, ਅੱਜ ਮਾਂ ਕੋਲੇ ਜਾ। ਨਹੀਂ ਜਾਉਣੀ ਤੂੰ ਆਦੀ ਮਾਂ ਕੋਲੇ ਜਾ, ਮੈਂ ਬੱਸ ਤੇ ਚੜਨਾ।
ਤੇ ਸੱਚੀ ਉਹ ਚਾਚੀ, ਤੂੰ ਅੱਡੇ ਤੇ ਬੈਠੀ ਵੇਖੀ ਸੀ?
ਵੇਖੀ ਤਾਂ ਸੀਗੀ, ਹੁਣ ਬੱਸ ਨਾ ਚੜ ਗਈ ਹੋਵੇ ਕਿਤੇ।
ਤੂੰ ਆਂਦੀ ਸੀ ਨਾ ਮੈਂ ਬੱਸ ਚੜ੍ਹਦੀ ਵੇਖੀ, ਤੈਨੂੰ ਭੁਲੇਖਾ ਪਿਆ ਹੋਣਾ, ਕਿਉਂਕਿ ਉਹ ਜਿਹੜੀ ਬੱਸ ਤੇ ਉਹਨੇ ਚੜ੍ਹਨਾ ਉਹ ਇਸ ਵੇਲੇ ਨਹੀਂ ਹੁੰਦੀ।
ਚੱਲ ਵੇਖ ਲੈਨੇ ਆ, ਵੇਖ ਲੈਨੇ ਫਿਰ।
ਚੱਲ ਮਿਲ ਗਈ ਤਾਂ ਭੈਣੇ, ਲੱਭ ਗਈ ਤਾਂ ਮੈਂ ਲਿਆਉਂ, ਨਹੀਂ ਤਾਂ ਮੇਰੇ ਛਿੱਤਰ ਪਲੇਟ ਹੋਊਗੀ ਚੰਗੀ ਘਰੇ। ਉਹਨੇ ਤਾਂ ਮੈਨੂੰ ਘਰੇ ਨਹੀਂ ਵੜਨ ਦੇਣਾ ਅੱਜ।
ਤੇ ਤੈਨੂੰ ਤਾਂ ਹੋਣੀ ਚਾਹੀਦੀ ਆ ਜਿਹੜੀ ਤੂੰ ਬੋਲਦੀ ਰਹਿੰਦੀ ਆ ਚੱਤੋ ਪੈਰ।
ਨਹੀਂ ਮੈਂ ਬੋਲੀ ਕਿੱਥੇ ਆ, ਮੈਂ ਤਾਂ ਬੋਲੀ ਹੋਈ ਨਹੀਂ।
ਹਾਂ, ਐਵੇਂ ਥੋੜਾ ਉਹ ਚੱਲੀ ਪਈ ਅਹ, ਰੁੱਸ ਕੇ।
ਹੂੰ ਮੈਨੂੰ ਤਾਂ ਸੌ ਸੌ ਗੱਲ ਕਰੂਗਾ ਆ ਕੇ।
ਤੇ ਗੱਲ ਤਾਂ ਹੁਣ ਕਰਨੀਆਂ ਹੀ ਆ।
ਉਹਨੇ ਤਾਂ ਮੇਰੀ ਇੱਕ ਨਹੀਂ ਸੁਣੀ। ਨਹੀਂ ਨਹੀਂ ਚਾਚੀ, ਮੈਂ ਬੋਲੀ ਐਵੇਂ ਰੁੱਸ ਜਾਂਦੀ ਆ ਉਹ, ਬਾਹਲੀ ਛੇਤੀ ਰੁੱਸਦੀ ਤਾਂ ਵੱਡਾ ਸਰੀਰ ਹੋਇਆ ਪਿਆ ਬੱਚਿਆਂ ਵਰਗੀ।
ਐਵੇਂ ਤਾਂ ਕਿਉਂ ਰੁੱਸ ਜਾਂਦੀ, ਕੋਈ ਗੱਲ ਤੋਂ ਹੀ ਹੋਊਗਾ, ਗੱਲ ਤੋਂ ਹੀ ਚੱਲੀ ਹੋਣੀ ਰੁੱਸ ਕੇ ਉਹ, ਐਵੇਂ ਕਾਹਤੋਂ?
ਉਹੀ ਬੱਚਿਆਂ ਵਰਗੀ ਹੋਈ ਪਈ ਆ, ਨਿੱਕੀ ਨਿੱਕੀ ਗੱਲ ਤੇ ਰੁੱਸ ਜਾਂਦੀ ਆ।
ਫਿਰ ਵੱਡਾ ਸਰੀਰ ਤਾਂ ਹੋ ਹੀ ਜਾਂਦਾ, ਫਿਰ ਤੁਸੀਂ ਮੂੰਹ ਤੇ ਮਾੜੀ ਜਿਹੀ ਕੰਟਰੋਲ ਕਰਿਆ ਕਰੋ।
ਕਹਿੰਦੀ ਆ ਬੈਠੀ, ਮੁੰਡਾ ਵੀ ਨਾਲ ਹੀ ਆ ਮੇਰਾ, ਤਾਂ ਹੀ ਬੱਸ ਤੇ ਨਹੀਂ ਚੜੀ ਹੋਣੀ।
ਤੇ ਅੱਛਾ, ਚੱਲ ਫਿਰ।
ਹੂੰ, ਮੁੰਡੇ ਕਰਕੇ ਨਹੀਂ ਚੜੀ ਹੋਣੀ, ਮੁੰਡਾ ਨਾਲ ਹੀ ਆ।
ਚੱਲ ਲਿਆਈਏ ਫਿਰ।
ਚੰਗਾ ਹੋ ਗਿਆ ਮੁੰਡਾ ਵੀ ਨਾਲ ਹੀ, ਮੈਂ ਵੇਂਦੀ ਫਿਰਦੀ ਮੈਂ ਕਿਹਾ ਕਿੱਥੇ ਸੁੱਤਾ ਪਿਆ।
ਕੋਈ ਨੀ, ਆ ਮਿਹਨਤ ਕਰਨੀ ਫਿਰ ਭਾਈ, ਹੋਰ ਕੀ ਆ।
ਕਰਨੀ ਪੈਣੀ ਮੈਨੂੰ। ਲੈ ਸ਼ੁਕਰ ਆ ਭੈਣੇ, ਮੇਰੇ ਚ ਤਾਂ ਸਾਹ ਪੈ ਗਈ, ਬੇਬੇ ਦਿਸ ਗਈ। ਮੈਨੂੰ ਤਾਂ ਨਾ ਮਨਾ ਲਿਆਉਂਗੀ ਹੋਰ, ਨਹੀਂ ਤਾਂ ਮੈਨੂੰ ਤਾਂ ਘਰੋਂ ਕਢਾਉਣ ਵਾਲੇ ਅੱਜ ਕਸਰ ਨਹੀਂ ਛੱਡੀ ਇਹਨੇ।
ਕੀ ਆ?
ਮੈਂ ਕਿਹਾ ਵੀ ਕੁਛ ਨੀ।
ਕੀ ਆ ਹਾਂ?
ਆਵੇ ਆਵੇ, ਮੇਰੇ ਮੁੰਡੇ ਦੀ ਬਦੌਲਤ ਨਹੀਂ ਗਈ, ਉਹ ਫਿਰਦਾ ਨਾਲ ਹੀ।
ਚੱਲ ਚੰਗਾ ਆ ਗਿਆ।
ਇਹ ਚੂਚੇ ਜੇ ਨੇ ਮੋੜ ਲਈ ਦਾਦੀ ਅੱਜ।
ਉਧਰ ਨੂੰ ਹੋਵਾਂ, ਆਉਂਦੀਆਂ ਫੇਰ ਮੋੜ ਕੇ ਲੈ ਜਾਣਗੀਆਂ। ਮਸਾਂ ਘਰੋਂ ਆਈ ਹਾਂ, ਮਗਰੇ ਫੇਰ ਚੱਲ ਪਈਆਂ। ਚੱਲ ਪੁੱਤ, ਤੂੰ ਅੱਜ ਮਾਂ ਕੋਲ ਚੱਲ, ਚੱਲ ਆਪਦੀ ਮਾਂ।
ਇੱਥੇ ਤਾਂ ਬੈਠੀ ਸੀਗੀ ਕੁੜੇ, ਕਿੱਧਰ ਲੁੱਕ ਗਈ? ਵੇਖ ਲੈ ਚਾਚੀ, ਹੁਣ ਭੁਲੇਖਾ ਨੀ ਪਏ, ਲੁੱਕ ਗਈ ਵੇਖ ਕੇ, ਮੁੰਡਾ ਨਾਲ ਹੀ ਆ।
ਪਤਾ ਹੁਣ ਮੈਂ ਤਾਂ ਕਹਿੰਦੀ ਤੈਨੂੰ ਭੁਲੇਖਾ ਪੈ ਗਿਆ ਹੋਣਾ।
ਉਹ ਵੇ ਮੁੰਡਾ ਉਹ ਫਿਰਦਾ।
ਨਾਲ ਆ ਫੇਰ ਉਹ
ਉਹ ਤਾਂ ਦਾਦੀ ਕਿੱਥੇ ਆ? ਦਾਦੀ ਕਿੱਥੇ ਆ? ਇਹ ਨਾਲ ਸੀ ਤਾਂ ਹੀ ਤਾਂ ਚੜੀ ਨੀ ਬੱਸ। ਉਹ ਖੜੀ, ਚੱਲ ਆ ਜਾ।
ਚੱਲ ਲਿਆ ਉਹਨੂੰ।
ਬੇਬੇ, ਬੇਬੇ, ਚੱਲ ਆ ਇੱਧਰ।
ਲੈ ਆ ਜਾ।
ਮੈਂ ਨਹੀਂ ਜਾਣਾਗਾ, ਮੈਂ ਤਾਂ ਮੁੰਡੇ ਨੇ ਬੱਸ ਲੰਘਾਤੀ।
ਚੱਲ ਉੱਥੇ ਬੈਠ, ਇੱਥੇ ਲੁਕੀ ਕਾਹਤੋਂ ਆ ਫਿਰ?
ਮੇਰੀ ਗੱਲ ਸੁਣ, ਮੈਂ ਨਹੀਂ ਜਾਣਾਗਾ। ਹਾਂ, ਨਹੀਂ ਜਾਣਾਗਾ।
ਕਿਉਂ ਨਹੀਂ ਜਾਣਾ? ਲੈ ਦੱਸ, ਮੁੰਡੇ ਨੇ ਬੱਸ ਲੰਘਾਤੀ, ਮੁੰਡਾ ਤੂੰ ਨਾਲ ਹੀ
ਆਹੋ,
ਚੱਲ ਆ ਫਿਰ ਮੈਂ ਉੱਥੇ ਚੱਲ
ਲੈ ਕੇ ਆਈ
ਮੁੰਡਾ ਮਗਰ ਭੱਜਿਆ ਆ, ਮੈਂ ਕਦੋਂ ਲਿਆਈ ਆ?
ਘਰੇ,
ਤੇ ਮੈਂ ਘਰੇ ਭਾਲਦੀ ਫਿਰਦੀ ਆ।
ਚੱਲ ਘਰੇ।
ਭਾਲਦੀ ਫਿਰ ਮੈਂ ਨਹੀਂ ਜਾਣਾ ਘਰੇ।
ਕਿਉਂ ਨਹੀਂ ਜਾਣਾ? ਲੈ
ਬਹੁਤ ਕੁਛ ਹੋ ਗਿਆ ਮੇਰੇ ਨਾਲ, ਹੁਣ ਨਹੀਂ ਮੈਂ ਜਾਣਾ।
ਮੈਂ ਬੇਬੇ ਥੋੜੀ ਕਰੀਦਾ, ਚੱਲ ਤੂੰ।
ਨਾ, ਮੈਂ ਨਹੀਂ ਜਾਣਾਗਾ।
ਵੇਖ ਲੈ ਚਾਚੀ, ਹੁਣ ਮੈਂ ਤਾਂ ਕੁਛ ਬੋਲੀ ਵੀ ਨਹੀਂ, ਆਖਿਆ ਨੀ ਮੈਂ ਕੁਛ, ਵੇਖਿਆ ਨੀ ਤੈਨੂੰ।
ਹਾਂ, ਬੱਸ ਆਉਣ ਵਾਲੀ ਹੈ। ਹਾਂ, ਮੈਂ ਤੈਨੂੰ ਇੱਕ ਵਾਰ ਕਹਤਾ ਵੀ ਕੁਛ ਨੀ ਤੂੰ ਕਿਹਾ, ਮੈਂ ਆਪਦੀ ਕੁੜੀ ਕੋਲ ਜਾਣਾ। ਤੁਸੀਂ ਆਪਦੀਆਂ ਚਲਾਓ, ਮੈਂ ਆਪਦੀਆਂ ਚਲਾਉ।
ਨਹੀਂ ਜਾਣਾ ਕੁੜੀ। ਚੱਲ ਇੱਧਰ ਤੁਰ,
ਮੈਂ ਬਹੁਤ ਚਿਰ ਹੋ ਗਿਆ ਵੇਂਦੀ ਨੂੰ ਵੀ ਚੱਲ ਅੱਜ ਸੁਧਰਦੇ, ਅੱਜ ਸੁਧਰਦੇ ਆ, ਬਸ ਤੂੰ ਤਾਂ ਇਹ ਕੰਮ ਚੱਕੀ ਹੀ ਰੱਖਿਆ।
ਚੱਲ ਆ ਤੂੰ ਬੈਠ ਉੱਥੇ ਘਰੇ।
ਛੱਡ ਝੋਲਾ,
ਨਹੀਂ ਭੈਣੇ, ਮੈਂ ਨਹੀਂ ਜਾਣਾ।
ਚੱਲ ਉਧਰ।
ਆ ਜਾ।
ਨਹੀਂ।